ਦਲਜੀਤ ਸਿੰਘ ਜੀ, ਅਮਰੀਕਾ ਅਤੇ ਵੈਨਜ਼ੂਏਲਾ ਦੀ ਘਟਨਾ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ ਕਿ ਅੱਜ ਇਸ ਦੌਰ ਦੇ ਵਿੱਚ ਵੀ ਕੀ ਕੋਈ ਦੇਸ਼, ਕੋਈ ਡੈਮੋਕ੍ਰੇਸੀ ਨਹੀਂ ਹੈ, ਕੋਈ ਇੰਟਰਨੈਸ਼ਨਲ ਰੂਲ ਰੈਗੂਲੇਸ਼ਨ ਨਹੀਂ ਹੈ ਕਿ ਕਿਸੇ ਵੀ ਇੱਕ ਦੇਸ਼ ਦੇ ਵੱਲੋਂ ਦੂਜੇ ਦੇਸ਼ ਦੇ ਪ੍ਰੈਜ਼ੀਡੈਂਟ ਨੂੰ ਇਸ ਤਰੀਕੇ ਨਾਲ ਚੱਕਿਆ ਜਾਂਦਾ ਹੈ, ਜਿਵੇਂ ਅਮਰੀਕਾ ਨੇ 2003 ਦੇ ਵਿੱਚ ਸਦਾਮ ਹੁਸੈਨ ਨੂੰ ਚੱਕਿਆ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਜੋ ਸੁਣਾਈ ਗਈ ਸੀਗੀ, ਉਸ ਤੋਂ ਬਾਅਦ ਫਿਰ ਇੱਕ ਅਜਿਹੀ ਘਟਨਾ ਅਮਰੀਕਾ ਦੇ ਵੱਲੋਂ ਹੁਣ ਕੀਤੀ ਗਈ ਹੈ। ਹੁਣ ਅਮਰੀਕਾ ਦੇ ਵੱਲੋਂ ਵੈਨਜ਼ੂਏਲਾ ਦੇ ਪ੍ਰੈਜ਼ੀਡੈਂਟ ਨੂੰ ਚੱਕਿਆ ਗਿਆ, ਜੋ ਮਾਦੁਰੋ ਉਹਨਾਂ ਦਾ ਨਾਮ ਹੈ, ਉਹਨੂੰ ਚੱਕਿਆ ਗਿਆ। ਕਿਵੇਂ ਦੇਖਦੇ ਹੋ, ਇੱਕ ਵੱਡੀ ਘਟਨਾ ਬਣ ਕੇ ਸਾਹਮਣੇ ਆਈ ਹੈ ਕਿ ਇੱਕ ਦੇਸ਼ ਦੇ ਰਾਸ਼ਟਰਪਤੀ ਨੂੰ ਇਸ ਤਰੀਕੇ ਨਾਲ ਅਟੈਕ ਕਰਕੇ ਉਹਨਾਂ ਨੂੰ ਚੱਕ ਲੈਣਾ? ਕਿਵੇਂ ਦੇਖਦੇ ਹੋ ਇਸ ਨੂੰ? ਕਿ ਕੋਈ ਇੰਟਰਨੈਸ਼ਨਲ ਰੂਲ ਹੋਣੇ ਚਾਹੀਦੇ ਨੇ, ਜਾਂ ਕਹਿ ਲਓ ਕਿ ਹੁਣ ਅਮਰੀਕਾ ਆਪਣੇ ਵੱਲੋਂ ਹੀ ਫੈਸਲਾ ਕਰ ਲਵੇਗਾ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਕਿ ਕੁਝ ਕਹਿ ਲਓ ਕਿ ਆਪਦੇ ਕਹਿ ਲਓ ਕਿ ਨਿੱਜੀ ਕਹਿ ਲਓ ਕਿ ਉਹਨਾਂ ਤੇ ਪ੍ਰੋਫਿਟ ਜਿਹੜੇ ਨੇ ਐਡੇ ਵੱਡੇ ਹੋ ਚੁੱਕੇ ਨੇ ਕਿ ਕੋਈ ਵੀ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ। ਇਸ ਪਿੱਛੇ ਦੇ ਕੀ ਕਾਰਨ ਨੇ ਜੋ ਇਹ ਲਗਾਤਾਰ ਸਵਾਲ ਹੁਣ ਅਮਰੀਕਾ ਤੇ ਉੱਠਦੇ ਪਏ ਨੇ, ਇਸ ਬਾਰੇ ਕੀ ਕਹੋਗੇ ਤੁਸੀਂ?
ਜੀ ਬਿਲਕੁਲ ਬਿਲਕੁਲ। 2003 ਦੇ ਵਿੱਚ ਇਸੇ ਤਰੀਕੇ ਦੇ ਨਾਲ ਅਮਰੀਕਾ ਨੇ ਇਰਾਕ ਦੇ ਉੱਤੇ ਹਮਲਾ ਕੀਤਾ ਤੇ ਸਦਾਮ ਹੁਸੈਨ ਜਿਹੜੇ ਉੱਥੋਂ ਦੇ ਸ਼ਾਸਕ ਸੀ, ਉਹਨਾਂ ਨੂੰ ਬੰਦੀ ਬਣਾ ਲਿਆ ਸੀ ਤੇ ਮੁੜ ਕੇ ਫਾਂਸੀ ਦੇ ਉੱਤੇ ਲਟਕਾ ਦਿੱਤਾ ਸੀ। ਅੱਜ 2026 ਦੇ ਵਿੱਚ ਵੀ ਜਾ ਕੇ ਉਸੇ ਤਰੀਕੇ ਦਾ ਵਰਤਾਰਾ ਅਮਰੀਕਾ ਨੇ ਆਪਣੇ ਗਵਾਂਢੀ ਮੁਲਕ, ਜੋ ਕਿ ਸਾਊਥ ਅਮਰੀਕਾ ਦੇ ਵਿੱਚ ਪੈਂਦਾ ਵੈਨਜ਼ੂਏਲਾ, ਉਹਦੇ ਰਾਸ਼ਟਰਪਤੀ ਦੇ ਨਾਲ ਕੀਤਾ। ਸੋ ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ ਤਕਰੀਬਨ 5-6 ਮਹੀਨੇ ਤੋਂ ਪਹਿਲਾਂ ਦੀ ਗੱਲ ਹੈ, ਜਦੋਂ ਤੋਂ ਡੋਨਲਡ ਟਰੰਪ ਹੋਰੀ ਲਗਾਤਾਰ ਵੈਨਜ਼ੂਏਲਾ ਦੇ ਉੱਤੇ ਜਿਹੜੇ ਨੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਆ ਤੇ ਉਹਨਾਂ ਦੇ ਰਾਸ਼ਟਰਪਤੀ ਜਿਹੜੇ ਨਿਕੋਲਸ ਮਦੂਰੋ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਸੀ ਅਮਰੀਕਾ ਨੇ, ਡੋਨਲਡ ਟਰੰਪ ਨੇ, ਕਿ ਉਹ ਬਹੁਤ ਵੱਡਾ ਡਰੱਗ ਰੈਕੇਟ ਚਲਾਉਂਦੇ ਨੇ, ਜੋ ਵੈਨਜ਼ੂਏਲਾ ਦੇ ਵਿੱਚੋਂ ਡਰੱਗ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਅਮਰੀਕਾ ਆਉਂਦੀ ਹੈ ਤੇ ਅਮਰੀਕਨਾਂ ਦੀ ਮੌਤ ਹੁੰਦੀ ਹੈ। ਉਹ ਕਹਿੰਦੇ ਵੀ ਹਜ਼ਾਰਾਂ ਲੱਖਾਂ ਲੋਕ ਸਾਡੇ ਫੈਂਟਾਨਿਲ ਦੇ ਨਾਲ ਮਾਰੇ ਜਾ ਚੁੱਕੇ ਨੇ, ਜਿਹਦਾ ਸਿੱਧੇ ਤੌਰ ਦੇ ਉੱਤੇ ਵੈਨਜ਼ੂਏਲਾ ਜ਼ਿੰਮੇਵਾਰ ਹੈ। ਰਾਸ਼ਟਰਪਤੀ ਜਿਹੜਾ ਖੁਦ ਕਹਿੰਦੇ ਡਰੱਗ ਰੈਕੇਟ ਜਿਹੜਾ ਹੈਗਾ ਉਹ ਚਲਾ ਰਿਹਾ। ਸੋ ਉਹ ਵਾਰਨ ਕਰਦੇ ਆ ਰਹੇ ਸੀ। ਤੁਹਾਨੂੰ ਇਹ ਵੀ ਯਾਦ ਹੋਣਾ ਕਿ ਡੋਨਲਡ ਟਰੰਪ ਨੇ ਖੁਦ ਟਵੀਟ ਕਰਕੇ ਉਹ ਵੀਡੀਓ ਵੀ ਪੋਸਟ ਕੀਤੀਆਂ ਜਿਹਦੇ ਵਿੱਚ ਕਿ ਸਾਊਥ ਅਮਰੀਕਾ ਦੇ ਸਮੁੰਦਰਾਂ ਦੇ ਵਿੱਚ ਵੈਨਜ਼ੂਏਲਾ ਤੋਂ ਆਉਂਦੀਆਂ ਬੋਟਾਂ ਜਿਹੜੀਆਂ ਨੇ ਮਿਜ਼ਾਈਲ ਮਾਰ ਕੇ ਤੇ ਨਾਲੋਂ ਨਾਲ ਤਬਾਹ ਕੀਤੀਆਂ ਤੇ ਉਹ ਉਹਨਾਂ ਦੀ ਵੀਡੀਓ ਵੀ ਜਿਹੜੀ ਹੈ ਸਾਂਝੀ ਕੀਤੀ। ਇਹ ਲਿਖਿਆ ਹੋਇਆ ਸੀਗਾ ਵੀਡੀਓ ਦੇ ਉੱਪਰ ਕਿ ਇਹਨਾਂ ਬੋਟਾਂ ਦੇ ਵਿੱਚ ਭਾਰੀ ਮਾਤਰਾ 'ਚ ਡਰੱਗ ਜਿਹੜੀ ਹੈਗੀ ਹੈ ਉਹ ਅਮਰੀਕਾ ਵੱਲ ਨੂੰ ਆ ਰਹੀ ਸੀ ਤੇ ਅਸੀਂ ਰਸਤੇ ਦੇ ਵਿੱਚ ਹੀ, ਯਾਨੀ ਕਿ ਸਮੁੰਦਰ ਦੇ ਵਿੱਚ ਹੀ ਇਹਨੂੰ ਤਹਿਸ ਨਹਿਸ ਕਰ ਦਿੱਤਾ, ਉੱਥੇ ਹੀ ਇਹਨੂੰ ਬਲਾਸਟ ਕਰ ਦਿੱਤਾ। ਸੋ ਉਹਦੇ ਵਿੱਚ ਦੱਸਿਆ ਜਾਂਦਾ ਵੀ 100 ਤੋਂ 150 ਜਿਹੜੀਆਂ ਬੋਟਾਂ ਵੈਨਜ਼ੂਏਲਾ ਦੀਆਂ ਜਿਹੜੀਆਂ ਬੋਟਾਂ ਜਿਹੜੀਆਂ ਸੀ ਉਹ ਸੁੱਟੀਆਂ ਗਈਆਂ ਮਿਜ਼ਾਈਲਾਂ ਮਾਰ-ਮਾਰ ਕੇ। ਉਹਦੇ ਵਿੱਚ ਕਹਿੰਦੇ 100 ਤੋਂ 150 ਬੰਦਾ ਜਿਹੜਾ ਉਹ ਮਾਰਿਆ ਗਿਆ ਸੀ ਤੇ ਉਹਦੇ ਉੱਤੇ ਬਹਾਨਾ ਜਾਂ ਕਹਿ ਲਈਏ ਵੀ ਹੋ ਸਕਦਾ ਸੱਚੀ ਇਨਫੋਰਮੇਸ਼ਨ ਵੀ ਹੋਵੇ ਕਿ ਉਹਦੇ ਵਿੱਚ ਡਰੱਗ ਜਿਹੜਾ ਹੈਗਾ ਉਹ ਵੈਨਜ਼ੂਏਲਾ ਤੋਂ ਆ ਰਿਹਾ ਤੇ ਇਸ ਕਰਕੇ ਅਸੀਂ ਉੱਥੇ ਹੀ ਉਹਨੂੰ ਨਸ਼ਟ ਕਰ ਦਿੰਦੇ ਆ। ਸੋ ਇਹਨਾਂ ਦੇ ਚੱਲਦਿਆਂ ਚੱਲਦਿਆਂ ਕੀ ਹੁੰਦਾ ਵੀ ਡੋਨਲਡ ਟਰੰਪ ਅਮਰੀਕਾ ਵੈਨਜ਼ੂਏਲਾ ਦੇ ਰਾਸ਼ਟਰਪਤੀ ਦੇ ਉੱਤੇ ਇਨਾਮ ਤੱਕ ਰੱਖ ਦਿੰਦੇ ਨੇ ਵੀ ਜਿਹੜਾ ਉਹਨੂੰ ਫੜੇਗਾ ਜਾਂ ਇਨਫੋਰਮੇਸ਼ਨ ਦੇਵੇਗਾ ਉਹਦੇ ਉੱਤੇ ਉਹਨੂੰ ਅਸੀਂ ਇੰਨਾ ਇਨਾਮ ਜਿਹੜਾ ਹੈਗਾ ਦਿਆਂਗੇ। ਸੋ ਹੁਣ ਅਚਾਨਕ ਹਮਲਾ ਕੀਤਾ ਗਿਆ 3 ਜਨਵਰੀ ਰਾਤ ਨੂੰ 2 ਵਜੇ ਦੇ ਨਾਲ ਇਹ ਹਮਲਾ ਹੁੰਦਾ ਹੈ, ਜਿਹੜੀ ਆਪਾਂ ਕਹੀਏ ਵੀ ਚੜ੍ਹਦੀ ਸਵੇਰ ਹੀ ਹੌਲੀ ਹੌਲੀ ਹੋ ਜਾਂਦੀ ਹੈ। ਸੋ 2-4 ਘੰਟਿਆਂ ਦੇ ਵਿੱਚ ਹੀ ਫਾਈਟਰ ਜੈਟ ਜਿਹੜੇ ਨੇ ਅਮਰੀਕਾ ਦੇ, ਉਹ ਕਾਰਾਕਾਸ ਜਿਹੜੀ ਵੈਨਜ਼ੂਏਲਾ ਦੀ ਰਾਜਧਾਨੀ ਹੈਗੀ ਹੈ, ਉਹਨੂੰ ਮਤਲਬ ਕਿ ਅੱਗ ਦੀਆਂ ਲਾਟਾਂ ਜਿਹੜੀਆਂ ਉੱਠਣ ਲਾ ਦਿੰਦੇ ਨੇ।
ਜਿਹੜੇ ਵੈਨਜ਼ੂਏਲਾ ਦੇ ਏਅਰ ਬੇਸ ਜਿਹੜੇ ਸੀਗੇ, ਮਿਲਟਰੀ ਦੇ ਬੇਸ ਸੀ, ਉਹਨਾਂ ਨੂੰ ਜਿਹੜਾ ਹੈ ਨਿਸ਼ਾਨਾ ਬਣਾਇਆ ਗਿਆ। ਪੋਰਟਸ ਜਿਹੜੀਆਂ ਉੱਥੋਂ ਦੀਆਂ ਸੀਗੀਆਂ ਕਾਰਾਕਾਸ ਦੀਆਂ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਨਾਲ ਹੀ ਫਿਰ ਜਿਹੜੇ ਗਾਰਡ ਨੇ, ਥੋੜੀ ਦੇਰ ਬਾਅਦ ਹੀ ਖਬਰ ਆ ਜਾਂਦੀ ਹੈ ਕਿ ਰਾਸ਼ਟਰਪਤੀ ਜਿਹੜੇ ਨੇ ਨਿਕੋਲਸ ਮਦੂਰੋ ਅਤੇ ਉਹਨਾਂ ਦੀ ਵਾਈਫ ਜਿਹੜੀ ਹੈ, ਦੋਨਾਂ ਨੂੰ ਕੈਪਚਰ ਕਰ ਲਿਆ ਜਾਂਦਾ ਤੇ ਦੇਸ਼ ਤੋਂ ਬਾਹਰ ਭੇਜ ਦਿੱਤਾ ਗਿਆ। ਫਿਰ 2 ਕੁ ਘੰਟਿਆਂ ਬਾਅਦ ਹੀ ਡੋਨਲਡ ਟਰੰਪ ਹੋਰੀ ਦੁਬਾਰਾ ਜਿਹੜਾ ਹੈਗਾ ਟਵੀਟ ਕਰਦੇ ਨੇ, ਉਹ ਕਹਿੰਦੇ ਨੇ ਕਿ ਉਹਨਾਂ ਨੂੰ ਅਮਰੀਕਾ ਲਿਆਂਦਾ ਗਿਆ, ਯਾਨੀ ਕਿ ਨਿਊਯਾਰਕ ਲੈ ਆਂਦਾ ਗਿਆ। ਤੇ ਫਿਰ ਨਾਲ ਹੀ ਉਹਨਾਂ ਨੇ ਉਸੇ ਟਵੀਟ ਦੇ ਵਿੱਚ ਕਿਹਾ ਕਿ ਹੁਣ ਜਦੋਂ ਤੱਕ ਵੈਨਜ਼ੂਏਲਾ ਦੀ ਅਗਲੀ ਸਰਕਾਰ ਨਹੀਂ ਬਣਦੀ, ਉਦੋਂ ਤੱਕ ਅਮਰੀਕਾ ਦਾ ਰਾਜ ਜਿਹੜਾ ਹੈਗਾ ਉਹ ਵੈਨਜ਼ੂਏਲਾ ਦੇ ਉੱਤੇ ਰਹੇਗਾ। ਸੋ ਹੁਣ ਸਾਨੂੰ ਇਹ ਸਮਝਣਾ ਪਏਗਾ ਕਿ ਆਖਰ ਵੈਨਜ਼ੂਏਲਾ ਦੇ ਉੱਤੇ ਹਮਲੇ ਦੇ ਕਾਰਨ ਕੀ ਹੈ, ਇਸ ਤਰੀਕੇ ਦਾ ਹਮਲਾ ਕਰਨਾ ਜਾਂ ਇਹ ਸਾਰੀ ਗੱਲਬਾਤ ਹੈ ਕੀ ਹੈ, ਇਹਨੂੰ ਆਪਾਂ ਸਮਝਣਾ ਪਊਗਾ। ਸੋ ਤੁਹਾਨੂੰ ਮੈਂ ਦੱਸ ਦਵਾਂ ਕਿ ਜਿਹੜਾ ਵੈਨਜ਼ੂਏਲਾ ਹੈਗਾ ਉਹਦੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਆਇਲ ਰਿਜ਼ਰਵ ਪਿਆ ਹੋਇਆ, ਮਤਲਬ ਕਿ ਆਉਂਦੀਆਂ ਸਦੀਆਂ ਤੱਕ ਜਿਹੜਾ ਉਹਨਾਂ ਕੋਲ ਇੰਨਾ ਤੇਲ ਪਿਆ ਹੋਇਆ ਹੈ ਕਿ ਉਹ ਖਤਮ ਨਹੀਂ ਹੋਣਾ। ਮਿਡਲ ਈਸਟ ਦੇ ਵਿੱਚ ਕੁਝ ਮੁਲਕ ਐਸੇ ਨੇ ਜਿਨ੍ਹਾਂ ਦੇ ਕੋਲ ਜਿਹੜਾ ਆਇਲ ਹੈਗਾ ਉਹ ਖਤਮ ਹੋ ਰਿਹਾ, ਕੁਝ ਸਾਲਾਂ ਤੱਕ ਖਤਮ ਹੋ ਜਾਣਾ, ਪਰ ਵੈਨਜ਼ੂਏਲਾ ਜਿਹੜਾ ਉਹ ਦੁਨੀਆ ਦਾ ਸਭ ਤੋਂ ਵੱਡਾ ਆਇਲ ਰਿਜ਼ਰਵ ਦਾ ਜਿਹੜਾ ਹੈਗਾ ਭੰਡਾਰ ਉੱਥੇ ਮੰਨਿਆ ਜਾਂਦਾ। ਤੇ ਜਿਹੜਾ ਵੈਨਜ਼ੂਏਲਾ, ਉਹਦੀ ਦੋਸਤੀ ਮੰਨੀ ਜਾਂਦੀ ਹੈ ਚਾਈਨਾ ਦੇ ਨਾਲ ਅਤੇ ਰਸ਼ੀਆ ਦੇ ਨਾਲ, ਉਸ ਤੋਂ ਬਾਅਦ ਈਰਾਨ ਦੇ ਨਾਲ, ਜੋ ਕਿ ਸਿੱਧੇ ਤੌਰ ਦੇ ਉੱਤੇ ਅਮਰੀਕਾ ਦੇ ਐਂਟੀ ਪਾਰਟੀ ਹੈਗੀ ਹੈ। ਤੇ ਜਿਹੜਾ 80% ਆਇਲ ਹੈਗਾ ਉਹ ਕੀ ਕਰਦੇ ਆ, ਉਹ ਚਾਈਨਾ ਵਾਲੇ ਉੱਥੋਂ ਲੈ ਕੇ ਜਾਂਦੇ ਨੇ। ਤੇ ਚਾਈਨਾ ਦੀ ਜਿਹੜੀ ਸਰਕਾਰੀ ਉਹਨਾਂ ਦੀ ਇੱਕ ਫਰਮ ਕੰਪਨੀ ਹੈਗੀ ਆ ਜਿਹੜੀ, ਉਹਨਾਂ ਨੇ ਉੱਥੇ ਪਲਾਂਟ ਵੀ ਲਾਇਆ ਹੋਇਆ ਵੈਨਜ਼ੂਏਲਾ ਦੇ ਵਿੱਚ, ਜੋ ਕਿ ਤੇਲ ਨੂੰ ਰਿਫਾਈਨ ਕਰਦੇ ਨੇ, ਉਸ ਤੋਂ ਬਾਅਦ ਲੈ ਕੇ ਜਾਂਦੇ ਨੇ, ਉਹ ਸਾਰਾ ਕਾਰੋਬਾਰ ਉਹ ਕਹਿੰਦੇ ਨੇ। ਤੇ ਚਾਈਨਾ ਨੇ ਵੈਨਜ਼ੂਏਲਾ ਦੇ ਨਾਲ ਇੱਕ ਵਾਅਦਾ ਵੀ ਕੀਤਾ ਹੋਇਆ ਕਿ 1 ਬਿਲੀਅਨ ਤੱਕ ਦਾ ਜਿਹੜਾ ਹੈਗਾ ਉਹ ਉਹਨਾਂ ਨੂੰ ਪ੍ਰੋਫਿਟ ਆਉਂਦੇ ਸਮੇਂ ਦੇ ਵਿੱਚ ਕਰਵਾਉਣਗੇ। ਸੋ ਹੁੰਦਾ ਕੀ ਹੈ, ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਅਮਰੀਕਾ ਨੂੰ ਲੱਗਦਾ ਵੀ ਸਾਡੇ ਗਵਾਂਢ ਦੇ ਵਿੱਚ ਬਹਿ ਕੇ ਤੇ ਚਾਈਨਾ ਨੂੰ ਐਡਾ ਵੱਡਾ ਪ੍ਰੋਫਿਟ ਜਿਹੜਾ ਦਿੱਤਾ ਜਾ ਰਿਹਾ, ਮਾਫ ਕਰਨਾ, ਤੇਲ ਦਿੱਤਾ ਜਾ ਰਿਹਾ, ਉਸ ਤੋਂ ਬਾਅਦ ਰਸ਼ੀਆ ਜਿਹੜਾ ਹੈਗਾ ਉਹਦੇ ਨਾਲ ਇਹਦੀ ਗੱਲਬਾਤ ਹੈਗੀ ਹੈ, ਤੇ ਇਹ ਸਾਰਾ ਕੁਝ ਕਿਤੇ ਨਾ ਕਿਤੇ ਅਮਰੀਕਾ ਦੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਉਹ ਜਾ ਰਿਹਾ। ਸੋ ਇਹ ਕਾਰਨ ਹੋ ਗਿਆ। ਉਸ ਤੋਂ ਬਾਅਦ ਜਿਹੜੇ ਨਿਕੋਲਸ ਮਦੂਰੋ ਹੈ ਨਾ, ਇਹਨਾਂ ਦੀ ਜੇ ਗੱਲ ਕਰਨੀ ਹੋਵੇ ਤਾਂ ਇਹ ਇੱਕ ਤਾਨਾਸ਼ਾਹੀ ਮੰਨੇ ਜਾਂਦੇ ਨੇ, ਜਿਵੇਂ ਸਦਾਮ ਹੁਸੈਨ ਨੂੰ ਮੰਨਿਆ ਜਾਂਦਾ ਨਾ ਕਿ ਲੰਬੇ ਸਮੇਂ ਤੋਂ ਨਾ ਕੋਈ ਵੋਟਾਂ ਨਾ ਕੋਈ ਡੈਮੋਕ੍ਰੇਸੀ, ਤੇ ਉਹ ਲੰਬੇ ਸਮੇਂ ਤੋਂ ਰਾਸ਼ਟਰਪਤੀ ਬਣੇ ਚੱਲੇ ਆ ਰਹੇ ਸੀ ਇਰਾਕ ਦੇ। ਇਸੇ ਤਰੀਕੇ ਨਾਲ ਨਿਕੋਲਸ ਮਦੂਰੋ ਬਾਰੇ ਵੀ ਇਹ ਕਿਹਾ ਜਾਂਦਾ ਭਈ ਇਹ ਵੀ ਲਗਾਤਾਰ ਹੀ ਜਿਹੜਾ ਹੈ ਆਪਣੇ ਆਪ ਨੂੰ ਰਾਸ਼ਟਰਪਤੀ ਘੋਸ਼ਿਤ ਕਰਦੇ ਆ ਰਹੇ ਨੇ, ਤੇ ਜਿਹੜੇ ਇਹਨਾਂ ਦੇ ਐਂਟੀ ਆ ਕੇ ਚੋਣਾਂ ਦੇ ਵਿੱਚ ਖੜੇ ਹੁੰਦੇ ਸੀ ਉਹਨਾਂ ਨੂੰ ਇਹ ਡਰ ਦੇ ਨਾਲ ਹੀ ਮਤਲਬ ਕਿ ਬਿਠਾ ਦਿੰਦੇ ਹੁੰਦੇ ਸੀ, ਉਹਨਾਂ ਨੂੰ ਕਹਿੰਦੇ ਐਲੀਜੀਬਿਲਟੀ ਉਹਨਾਂ ਦੀ ਖਤਮ ਕਰ ਦਿੰਦੇ ਹੁੰਦੇ ਸੀ। ਇਸੇ ਤਰੀਕੇ ਨਾਲ ਇਹਨਾਂ ਨੇ 2019 ਦੇ ਵਿੱਚ ਕੀਤਾ ਤੇ ਇਸੇ ਤਰੀਕੇ ਦੇ ਨਾਲ 2024 ਦੇ ਵਿੱਚ ਕੀਤਾ, ਤੇ ਇਹ ਲਗਾਤਾਰ ਜਿਹੜੇ ਨੇ ਵਿਵਾਦਾਂ ਦੇ ਵਿੱਚ ਚੱਲਦੇ ਆ ਰਹੇ ਸੀ ਤੇ ਲਗਾਤਾਰ ਵੈਨਜ਼ੂਏਲਾ ਦੇ ਰਾਸ਼ਟਰਪਤੀ ਬਣੇ ਰਹੇ ਨੇ। ਪਹਿਲਾਂ ਵਾਈਸ ਪ੍ਰੈਜ਼ੀਡੈਂਟ ਹੁੰਦੇ ਸੀ, ਉਸ ਤੋਂ ਬਾਅਦ ਫਿਰ ਇਹ ਪ੍ਰੈਜ਼ੀਡੈਂਟ ਬਣ ਗਏ। ਸੋ ਇਹਨਾਂ ਦੇ ਨਾਲ ਜਿਹੜੀ ਹੈ ਡੋਨਲਡ ਟਰੰਪ ਦੀ 2019 ਤੋਂ ਹੀ ਖੜਕਣੀ ਸ਼ੁਰੂ ਹੋ ਗਈ ਸੀ, ਜਿਸ ਵੇਲੇ ਨਿਕੋਲਸ ਮਦੂਰੋ ਨੇ ਆਪਣੇ ਐਂਟੀ ਜਿਹੜਾ ਹੈਗਾ ਰਾਸ਼ਟਰਪਤੀ ਦੀਆਂ ਚੋਣਾਂ ਦੇ ਵਿੱਚ ਖੜਾ ਹੋਇਆ ਜਿਹੜਾ ਬੰਦਾ ਸੀ, ਸੋ ਉਹਨੂੰ ਡਰਾ ਧਮਕਾ ਕੇ ਉਹਦੀ ਐਲੀਜੀਬਿਲਟੀ ਹੀ ਖਤਮ ਕਰ ਦਿੱਤੀ, ਉਹਦੀ ਰਿਕੁਆਇਰਮੈਂਟਸ ਜਿਹੜੀਆਂ ਹੁੰਦੀਆਂ ਨਾ ਵੀ ਉਹ ਲੜ ਸਕਦਾ ਚੋਣ ਜਾਂ ਨਹੀਂ ਲੜ ਸਕਦਾ, ਸੋ ਉਹਨੂੰ ਬਿਠਾ ਦਿੱਤਾ ਸੀ। ਤੇ ਉਸ ਵੇਲੇ ਡੋਨਲਡ ਟਰੰਪ ਹੋਰਾਂ ਨੇ ਕਿਹਾ ਸੀ ਕਿ ਭਾਈ ਆਹ ਗੱਲ ਗਲਤ ਹੈਗੀ ਆ ਤੇ ਇਹ ਇਸ ਤਰ੍ਹਾਂ ਨਹੀਂ ਤੈਨੂੰ ਕਰਨਾ ਚਾਹੀਦਾ, ਤੂੰ ਰਾਸ਼ਟਰਪਤੀ ਨਹੀਂ ਹੈ। ਵੋਟਾਂ ਜਿੱਤਣ ਤੋਂ ਬਾਅਦ ਵੀ ਇਹਨੂੰ ਕਹਿ ਦਿੱਤਾ ਵੀ ਜਿਹੜਾ ਤੇਰੇ ਐਂਟੀ ਬੰਦਾ ਖੜਿਆ ਉਹਨੂੰ ਅਸੀਂ ਰਾਸ਼ਟਰਪਤੀ ਮੰਨਦੇ ਹਾਂ, ਤੈਨੂੰ ਨਹੀਂ ਮੰਨਦੇ। ਪਰ ਇਹਦੀ ਚੱਲਦੀ ਸੀ ਕਿਉਂਕਿ ਇਹ ਵੋਟਾਂ ਰਾਹੀਂ ਜਿੱਤ ਗਿਆ ਸੀਗਾ, ਆਪਣੇ ਆਪ ਨੂੰ ਬਣਾ ਲਿਆ ਸੀ ਇਹਨੇ। ਸੋ ਇਹਨੇ ਕੀ ਕੀਤਾ, ਉਹ ਬੰਦੇ ਨੂੰ ਜਿਹੜਾ ਹੈ, ਜਿਹੜਾ ਆਪਣੇ ਐਂਟੀ ਵਾਲਾ ਸੀਗਾ, ਉਹਨੂੰ ਜੇਲ੍ਹ ਤੱਕ ਕਰਵਾ ਦਿੱਤੀ, ਜਿਸ ਨੂੰ ਲੈ ਕੇ ਵੀ ਨਾਰਾਜ਼ਗੀ ਡੋਨਲਡ ਟਰੰਪ ਹੋਰਾਂ ਦੇ ਮਾਈਂਡ ਦੇ ਵਿੱਚ ਚੱਲਦੀ ਆ ਰਹੀ ਸੀ। ਫਿਰ ਜਿਹੜੀ ਆਹ ਗੱਲਬਾਤ ਆ ਜਾਂਦੀ ਹੈ ਕਿ ਨਸ਼ੇ ਦੀ। ਹੁਣ ਨਸ਼ਾ ਜਿਹੜਾ ਹੈ ਨਾ, ਤੁਸੀਂ ਇਹ ਦੇਖੋ ਵੀ ਅਮਰੀਕਾ ਦੇ ਵਿੱਚ ਫੈਂਟਨਲ ਜਿਹੜੀ ਹੈਗੀ ਹੈ ਨਾ, ਉਹ ਚਾਈਨਾ ਵੀ ਬੜੀ ਵੱਡੀ ਮਾਤਰਾ ਦੇ ਵਿੱਚ ਭੇਜਦਾ। ਉਸ ਤੋਂ ਬਾਅਦ ਮੈਕਸੀਕੋ ਤੋਂ ਵੀ ਡਰੱਗ ਬੜੇ ਵੱਡੇ ਪੱਧਰ ਦੇ ਉੱਤੇ ਆਉਂਦੀ ਹੈ। ਆਖਰ ਕਿਉਂ, ਮਤਲਬ ਕਿ ਉਹਨਾਂ ਦਾ ਕਹਿਣਾ ਕਿ ਵੈਨਜ਼ੂਏਲਾ ਦੇ ਉੱਤੇ ਹੀ ਅਸੀਂ ਹਮਲਾ ਕਰਨਾ ਹੈਗਾ? ਮਤਲਬ ਕਿ ਵੈਨਜ਼ੂਏਲਾ ਤੋਂ ਠੀਕ ਹੈ ਵੀ ਡਰੱਗ ਆ ਰਹੀ ਹੈ, ਪਰ ਉਹਦੇ ਨਾਲ ਨਾਲ ਵੱਡੀ ਮਾਤਰਾ ਦੇ ਵਿੱਚ ਚਾਈਨਾ ਤੋਂ ਵੀ ਆ ਰਹੀ ਹੈ ਤੇ ਨਾਲੋਂ ਨਾਲ ਆ ਰਹੀ ਹੈ ਮੈਕਸੀਕੋ ਵਰਗੇ ਹੋਰ ਜਾਂ ਫਿਰ ਕਹਿ ਲਈਏ ਸਾਊਥ ਅਮਰੀਕਾ ਦੇ ਹੋਰ ਮੁਲਕਾਂ ਦੇ ਵਿੱਚੋਂ ਵੀ ਆ ਰਹੀ ਹੈ। ਪਰ ਵੈਨਜ਼ੂਏਲਾ ਨੂੰ ਜਿਹੜਾ ਹੈਗਾ ਉਹ ਸਿਰਫ ਤੇ ਸਿਰਫ ਵੱਡੇ ਭੰਡਾਰ ਆਇਲ ਦੇ ਕਰਕੇ ਤੇ ਚਾਈਨਾ ਦੇ ਨਾਲ ਯਾਰੀ ਕਰਕੇ ਹੀ ਨਿਸ਼ਾਨਾ ਜਿਹੜਾ ਹੈਗਾ ਉਹ ਬਣਾਇਆ ਗਿਆ। ਸੋ ਇੱਥੋਂ ਹੁਣ ਇਹ ਸਾਬਤ ਹੋ ਜਾਂਦਾ ਕਿ ਅਮਰੀਕਾ, ਜਿਹਨੂੰ ਆਪਾਂ ਸਰਪੰਚ ਕਹਿੰਦੇ ਹੁੰਨੇ ਆ, ਉਹ 2003 ਦੇ ਵਿੱਚ ਵੀ ਸੁਪਰ ਪਾਵਰ ਸੀ ਤੇ ਅੱਜ ਵੀ ਹੈ। ਬਹੁਤ ਸਾਰੇ ਦੇਸ਼ ਇਹਦੇ ਉੱਤੇ ਇਹ ਕਮੈਂਟ ਕਰ ਰਹੇ ਨੇ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਕਿ ਕੋਈ ਆਜ਼ਾਦ ਮੁਲਕ ਦੇ ਵਿੱਚੋਂ ਤੁਸੀਂ ਜਾ ਕੇ ਇੱਕ ਰਾਸ਼ਟਰਪਤੀ ਨੂੰ ਕੈਪਚਰ ਕਰਕੇ ਤੇ ਲੈ ਆਉਂਦੇ ਹੋ। ਸੋ ਮਤਲਬ ਕਿ ਕਈ ਮੁਲਕ ਐਸੇ ਨੇ ਜਿਨ੍ਹਾਂ ਦੇ ਆਪਾਂ ਕਹਿੰਦੇ ਨਾ ਚੋਰ ਦੀ ਦਾੜ੍ਹੀ 'ਚ ਤਿਨਕਾ, ਕੁਝ ਐਸੇ ਮੁਲਕ ਵੀ ਨੇ ਜਿਹੜੇ ਇਸ ਪਾਰਟੀ ਦੇ ਨਾਲ ਸੰਬੰਧਿਤ, ਯਾਨੀ ਕਿ ਜਿਹੜੀ ਬ੍ਰਿਕਸ ਵਾਲੀ ਹੋ ਗਈ ਜਾਂ ਜਿਹਦੇ ਵਿੱਚ ਵੈਨਜ਼ੂਏਲਾ ਵੀ ਆ ਜਾਂਦਾ ਹੈ ਜਾਂ ਰਸ਼ੀਆ ਆ ਜਾਂਦਾ ਹੈ। ਸੋ ਕੁਝ ਇਸ ਤਰ੍ਹਾਂ ਦੇ ਮੁਲਕ ਹੈਗੇ ਨੇ ਜਿਨ੍ਹਾਂ ਨੂੰ ਇਹ ਖਤਰਾ ਹੈ ਵੀ ਜੇ ਭਾਈ ਇਹ ਉਹਨਾਂ ਨੂੰ ਚੁੱਕ ਸਕਦੇ ਨੇ, ਕਿਤੇ ਸਾਡੀ ਵਾਰੀ ਨਾ ਆ ਜੇ। ਸੋ ਇਹ ਵੀ ਹੁਣ ਇੱਕ ਡਰ ਜਿਹੜਾ ਹੈਗਾ ਬਣਿਆ ਹੋਇਆ ਤੇ ਅਮਰੀਕਾ ਨੇ ਮਤਲਬ ਕਿ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਸ਼ਿਕਾਰ ਜਿਹੜੇ ਆ ਉਹ ਇਸ ਜਿਹੜੀ ਘਟਨਾ ਦੇ ਨਾਲ ਕੀਤੇ ਆ, ਜਿਹਦੇ ਨਾਲ ਰਸ਼ੀਆ ਨੂੰ ਵੀ ਇਹ ਸਮਝਾਇਆ ਤੇ ਉਸ ਤੋਂ ਬਾਅਦ ਚਾਈਨਾ ਨੂੰ ਵੀ ਥੋੜ੍ਹੇ ਜਿਹੇ ਕੰਨ ਹੋਏ ਨੇ ਇਹਦੇ ਤੋਂ। ਵੈਸੇ ਤੁਹਾਨੂੰ ਮੈਂ ਇੱਕ ਗੱਲ ਨਾਲ ਇਹ ਵੀ ਐਡ ਕਰ ਦੇਣਾ ਚਾਹੁੰਦਾ ਕਿ ਵੈਨਜ਼ੂਏਲਾ ਤੇ ਹਮਲੇ ਦੇ ਪਹਿਲਾਂ ਚਾਈਨਾ, ਰਸ਼ੀਆ, ਈਰਾਨ ਇਹ ਗੱਲ ਕਹਿ ਚੁੱਕੇ ਆ ਵੀ ਜੇਕਰ ਤੁਸੀਂ ਹਮਲਾ ਕਰੋਗੇ ਤਾਂ ਇਹ ਸਾਡੇ ਤੇ ਹਮਲਾ ਹੋਏਗਾ ਤੇ ਅਸੀਂ ਇਹਨਾਂ ਦੀ ਹੈਲਪ ਕਰਾਂਗੇ। ਪਰ ਫਿਲਹਾਲ ਦੀ ਘੜੀ ਨਾ ਰਸ਼ੀਆ ਨੇ ਕੋਈ ਸਟੈਪ ਲਿਆ ਤੇ ਨਾ ਹੀ ਚਾਈਨਾ ਵੱਲੋਂ। ਸਿਰਫ ਇਹਨਾਂ ਨੇ ਇਹ ਕਿਹਾ ਕਿ ਬਹੁਤ ਗਲਤ ਹੋਇਆ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਇਹ ਕੋਈ ਗੱਲਬਾਤ ਨਹੀਂ ਹੈ, ਤੁਸੀਂ ਇਹ ਨਾ ਕਰੋ, ਹੈਨਾ। ਰਸ਼ੀਆ ਦਾ ਵੀ ਬਿਆਨ ਆ ਗਿਆ, ਚਾਈਨਾ ਦਾ ਵੀ ਇਹਦੇ ਉੱਤੇ ਆ ਗਿਆ, ਈਰਾਨ ਦਾ ਵੀ ਇਹਦੇ ਉੱਤੇ ਬਿਆਨ ਜਿਹੜਾ ਹੈਗਾ ਉਹ ਆ ਚੁੱਕਿਆ। ਪਰ ਜੇ ਕਹੀਏ ਕੋਈ ਵੈਸੇ ਕੋਈ ਜੰਗ ਲਾਉਣ ਵਾਲੀ ਗੱਲ ਜਾਂ ਫਿਰ ਰਾਸ਼ਟਰਪਤੀ ਮਦੂਰੋ ਦੀ ਗੱਲ ਹੋ ਜੇ ਜਾਂ ਉਹ ਦੇਸ਼ ਦੇ ਵਿੱਚ ਇਸ ਵੇਲੇ ਅਮਰੀਕਾ ਦਾ ਕਬਜ਼ਾ ਹੋ ਗਿਆ, ਸੋ ਉਹਨੂੰ ਲੈ ਕੇ ਕੋਈ ਵੀ ਗੱਲਬਾਤ ਨਹੀਂ ਹੈ। ਹੁਣ ਤੁਸੀਂ ਇਹ ਦੇਖੋ ਵੀ ਇਸ ਤੋਂ ਅਗਲੀ ਗੱਲ ਕੀ ਹੈ। ਅਗਲੀ ਗੱਲ ਇਹ ਹੈ ਵੀ ਜਿਹੜਾ 80% ਤੇਲ ਚਾਈਨਾ ਨੂੰ ਜਾਂਦਾ ਸੀ ਤੇ ਉਹਨਾਂ ਦੀ ਜਿਹੜੀ ਵੱਡੀ ਇੱਕ ਕੰਪਨੀ, ਸਰਕਾਰੀ ਕੰਪਨੀ ਹੈਗੀ ਹੈ, ਜਿਨ੍ਹਾਂ ਨੇ ਆਪਣਾ ਭੰਡਾਰ ਉੱਥੇ, ਆਪਣਾ ਪਲਾਂਟ ਉੱਥੇ ਲਾਇਆ ਹੋਇਆ ਵੈਨਜ਼ੂਏਲਾ ਦੇ ਵਿੱਚ, ਉਹਦਾ ਕੀ ਬਣੇਗਾ ਜੇ ਹੁਣ ਕਬਜ਼ਾ ਉੱਥੇ ਅਮਰੀਕਾ ਦਾ ਹੋ ਗਿਆ?
ਤੇ ਇਹਦਾ ਤਾਂ ਸਿੱਧੇ ਸਾਦਾ ਮਤਲਬ ਹੈ ਕਿ ਅਮਰੀਕਾ ਤੇਲ ਨੂੰ ਜਿਹੜਾ ਹੈ ਉਹ ਆਪਣੇ ਤਰੀਕੇ ਦੇ ਨਾਲ ਹੈਂਡਲ ਕਰੇਗਾ। ਜੇ ਉਹ ਕਹਿੰਦਾ ਵੀ ਅਗਲੀ ਸਰਕਾਰ ਚੁਣਨ ਤੱਕ ਅਮਰੀਕਾ ਦਾ ਉੱਥੇ ਆਪਣੇ ਜਿਹੜਾ ਹੈਗਾ ਰਾਜ ਰਹੇਗਾ, ਪਰ ਕੀ ਉਹ ਸਰਕਾਰ ਆਜ਼ਾਦ ਹੋਏਗੀ ਜਾਂ ਫਿਰ ਅਮਰੀਕਾ ਦੀ ਹੀ ਕੋਈ ਜਿਹੜੀ ਹੈ ਬਣਾਈ ਹੋਈ ਸਰਕਾਰ, ਜਿਵੇਂ ਕਿ ਆਪਾਂ ਦੇਖਿਆ ਬੰਗਲਾਦੇਸ਼ ਦੇ ਵਿੱਚ ਵੀ ਅਮਰੀਕਾ ਦੀ ਇਨਫਲੂਐਂਸ ਦੇ ਵਿੱਚ ਹੀ ਸਰਕਾਰ ਬਣੀ ਹੈ, ਜਾਂ ਹੋਰ ਜਿਹੜੇ ਆਲੇ ਦੁਆਲੇ ਮੁਲਕ ਨੇ, ਜਿੱਥੇ ਜਿੱਥੇ ਵੀ ਤਖਤਾ ਪਲਟ ਹੁੰਦਾ ਨਾ, ਉੱਥੇ ਅਮਰੀਕਨਾਂ ਦੀ ਇਨਫਲੂਐਂਸ ਵਾਲੀ ਸਰਕਾਰ ਹੀ ਬਣਦੀ, ਉਹ ਆਪਣੇ ਤਰੀਕੇ ਦੇ ਬੰਦੇ ਹੀ ਉੱਥੇ ਲਾਉਂਦੇ ਆ। ਸੋ ਜ਼ਾਹਰ ਜਿਹੀ ਗੱਲ ਹੈ, ਵੈਨਜ਼ੂਏਲਾ ਦੇ ਵਿੱਚ ਵੀ ਜਿਹੜੀ ਸਰਕਾਰ ਹੁਣ ਬਣਨੀ ਹੈ ਉਹ ਅਮਰੀਕਾ ਪੱਖੀ ਹੀ ਹੋਣੀ ਹੈ। ਤੇ ਫਿਰ ਜਿਹੜਾ 80% ਤੇਲ ਚਾਈਨਾ ਨੂੰ ਜਾਂਦਾ ਹੈ ਜਾਂ ਫਿਰ ਕੁਛ ਰਸ਼ੀਆ ਨੂੰ ਜਾਂਦਾ, ਤੇ ਉਹਦਾ ਕੀ ਬਣੇਗਾ? ਜੇ ਉਹ ਰੁਕ ਜਾਂਦਾ ਤੇ ਸਿੱਧਾ ਸਾਦਾ ਚਾਈਨਾ ਦੀ ਇਕਨੋਮੀ ਦੇ ਉੱਤੇ ਅਸਰ ਪੈਣਾ, ਤੇ ਅਮਰੀਕਾ ਇਹਦੇ ਵਿੱਚੋਂ ਜਿਹੜਾ ਹੈਗਾ ਆਪਣੀ ਇਕਨੋਮੀ ਨੂੰ ਹੋਰ ਉੱਪਰ ਲਿਜਾ ਸਕਦਾ, ਕਿਉਂਕਿ ਤੇਲ ਆਪਣੇ ਹਿਸਾਬ ਨਾਲ ਵੇਚਣਾ। ਤੇ ਫਿਰ ਚਾਈਨਾ ਕੀ ਸਟੈਪ ਲਏਗਾ? ਕੀ ਚਾਈਨਾ ਇਹਦੇ ਤੋਂ ਬੁਖਲਾ ਕੇ ਤੇ ਕੋਈ ਐਕਸ਼ਨ ਲਏਗਾ? ਰਸ਼ੀਆ ਜਿਹੜਾ ਹੈਗਾ ਉਹ ਕੋਈ ਐਕਸ਼ਨ ਲਏਗਾ? ਇਹ ਵੀ ਹੁਣ ਸੋਚਣਾ ਪੈਣਾ, ਕਿਉਂਕਿ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਮਿਡਲ ਈਸਟ ਦੇ ਕੁਝ ਮੁਲਕ ਨੇ ਜਿਨ੍ਹਾਂ ਦੇ ਕੋਲ ਤੇਲ ਦੇ ਭੰਡਾਰ ਸੀ, ਉਹ ਮੁੱਕਦੇ ਜਾ ਰਹੇ ਨੇ। ਤੇ ਅਮਰੀਕਾ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਵੀ ਜੇ ਆਉਂਦੇ ਸਮੇਂ ਦੇ ਵਿੱਚ ਦੁਨੀਆ ਤੇ ਰਾਜ ਕਰਨਾ ਹੈ ਤੇ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਵੀ ਤੇਲ ਦਾ ਭੰਡਾਰ ਕਿੱਥੇ ਹੈਗਾ, ਉਹਨੂੰ ਆਪਣੇ ਅੰਡਰ ਕਰੋ। ਇਹ ਜਿਹੜਾ ਇਰਾਕ ਦੇ ਉੱਤੇ ਗਦਾਫੀ ਹੋਰਾਂ ਦੇ ਉੱਤੇ ਹਮਲੇ ਵੀ ਇਸੇ ਕਰਕੇ ਹੋਏ ਸੀ, ਅਫਗਾਨਿਸਤਾਨ ਦੇ ਉੱਤੇ ਵੀ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਇਸੇ ਕਰਕੇ ਕੀਤਾ। ਅਮਰੀਕਾ ਆਉਂਦੇ 50 ਨਹੀਂ 100 ਸਾਲ ਦੀ ਸੋਚਦਾ ਵੀ ਉਸ ਤੋਂ ਬਾਅਦ ਕੀ ਹੋਣਾ। ਸੋ ਇਸੇ ਤਰੀਕੇ ਦੇ ਨਾਲ ਹੀ ਵੈਨਜ਼ੂਏਲਾ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ, ਦੁਨੀਆ ਦਾ ਸਭ ਤੋਂ ਵੱਡਾ ਭੰਡਾਰ ਜਿਹੜਾ ਹੈਗਾ ਉਹ ਆਪਣੇ ਕਬਜ਼ੇ ਦੇ ਵਿੱਚ ਲੈ ਗਿਆ। ਤੇ ਹੁਣ ਦੀ ਗੱਲ ਆਪਾਂ ਇਸ ਵੇਲੇ ਦੀ ਕਰੀਏ ਤੇ ਇਸ ਵੇਲੇ ਦੁਨੀਆ ਹੱਕੀ ਬੱਕੀ ਹੈਗੀ ਆ, ਭਾਰਤ ਵੀ ਚੁੱਪਚਾਪ ਦੇਖ ਰਿਹਾ, ਚਾਈਨਾ ਵਾਲੇ ਵੀ ਦੇਖ ਰਹੇ ਨੇ, ਪਾਕਿਸਤਾਨ ਵਾਲੇ ਵੀ ਦੇਖ ਰਹੇ ਆ, ਕਈਆਂ ਨੇ ਮੂੰਹ 'ਚ ਉਂਗਲਾਂ ਪਾਈਆਂ ਹੋਈਆਂ ਵੀ ਭਾਈ ਇਹ ਬਣਿਆ ਕੀ ਹੈ, ਇਹ ਇਸ ਤਰ੍ਹਾਂ ਹੋ ਜਾਂਦਾ, ਇਸ ਤਰ੍ਹਾਂ ਹੋ ਜਾਂਦਾ, ਯੂਐਨ ਨੇ ਕੁਝ ਨਹੀਂ ਕਿਹਾ, ਜਾਂ ਫਿਰ ਹੋਰ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ ਉਹ ਅੰਤਰਰਾਜੀ, ਉਹਨਾਂ ਨੇ ਕੁਝ ਨਹੀਂ ਕਿਹਾ। ਕੁਝ ਜ਼ਰੂਰ ਜਿਹੜੇ ਵੈਨਜ਼ੂਏਲਾ ਦੇ ਦੋਸਤ ਮੁਲਕ ਨੇ ਉਹਨਾਂ ਨੇ ਜ਼ਰੂਰ ਇਤਰਾਜ਼ ਜਤਾਇਆ, ਪਰ ਉਹਨਾਂ ਦੇ ਇਤਰਾਜ਼ ਜਤਾਉਣ ਨਾਲ ਹੋਣਾ ਕੀ ਆ? ਜਿੱਥੇ ਇੱਕ ਪਾਵਰ, ਵੱਡੀ ਪਾਵਰ ਜਿਹੜੀ ਸੁਪਰ ਪਾਵਰ ਹੈਗੀ ਆ, ਉਹ ਇੱਕ ਰਾਸ਼ਟਰਪਤੀ ਨੂੰ ਚੁੱਕ ਕੇ ਲੈ ਗਈ ਆ। ਸੋ ਇਹਦੇ ਤੋਂ ਹੁਣ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਦੇਸ਼ਾਂ ਨੂੰ ਜਿਹੜਾ ਹੈਗਾ ਉਹ ਕੰਨ ਹੋ ਗਏ ਆ। ਤੇ ਇਹਦੇ ਨਾਲ ਇੱਕ ਨਾ ਹੋਰ ਵੀ ਇੱਕ ਆਪਾਂ ਕਹੀਏ ਵੀ ਵਿਵਾਦ ਸ਼ੁਰੂ ਹੋ ਸਕਦਾ। ਉਹ ਕੀ ਹੈ ਵੀ ਜੇ ਅਮਰੀਕਾ ਇਸ ਤਰੀਕੇ ਦੇ ਨਾਲ ਕਰ ਸਕਦਾ, ਮੰਨ ਲਓ ਕਿਸੇ ਮੁਲਕ ਦੇ ਉੱਤੇ ਕਬਜ਼ਾ ਕਰ ਸਕਦਾ ਅੱਜ ਦੇ ਸਮੇਂ ਦੇ ਵਿੱਚ, ਜਦੋਂ ਕਿਹਾ ਜਾਂਦਾ ਵੀ ਆਪੋ ਆਪਣਾ ਰਾਜ ਹੈ ਭਾਈ, ਚਲਾਓ ਆਪਣੇ ਤਰੀਕੇ ਨਾਲ, ਕੋਈ ਕਿਸੇ ਦੇ ਉੱਤੇ ਉਹ ਨਹੀਂ ਹੈ। ਸੋ ਇਹਦੇ ਵਿੱਚ ਹੁਣ ਇੱਕ ਗੱਲ ਇਹ ਸ਼ੁਰੂ ਹੋ ਜਾਣੀ ਹੈ ਭਈ ਭਾਈ ਜਿਹਦੇ ਕੋਲ ਨਿਊਕਲੀਅਰ ਪਾਵਰ ਹੋਏਗੀ ਤੇ ਅਮਰੀਕਾ ਉਹਦੇ ਵੱਲ ਨੂੰ ਨਹੀਂ ਵਧੇਗਾ। ਸੋ ਮੈਨੂੰ ਲੱਗਦਾ ਵੀ ਇਹ ਸਾਰੀ ਘਟਨਾ ਤੋਂ ਬਾਅਦ ਹੁਣ ਜਿਹੜੇ ਦੁਨੀਆ ਦੇ ਬਾਕੀ ਮੁਲਕ ਨੇ ਜਿਨ੍ਹਾਂ ਨੂੰ ਕਿਤੇ ਖਤਰਾ ਹੈ, ਜਿਵੇਂ ਹੁਣ ਈਰਾਨ ਆ, ਈਰਾਨ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ, ਉਹਨਾਂ ਨੂੰ ਨਿਊਕਲੀਅਰ ਨਹੀਂ ਬਣਾਉਣ ਦਿੱਤੇ ਜਾਂਦੇ। ਸੋ ਹੁਣ ਮੈਨੂੰ ਜੋ ਸਮਝ ਆ ਰਹੀ ਵੀ ਉਹ ਇਹ ਹੋਏਗਾ ਵੀ ਹੁਣ ਬਹੁਤ ਸਾਰੇ ਮੁਲਕ ਜਿਹੜੇ ਅਮਰੀਕਾ ਤੋਂ ਕਿਤੇ ਨਾ ਕਿਤੇ ਥੋੜੇ ਖਤਰੇ ਦੇ ਵਿੱਚ ਨੇ ਕਿ ਭਵਿੱਖ 'ਚ ਕਿਤੇ ਸਾਡੇ ਤੇ ਵੀ ਇਸ ਤਰ੍ਹਾਂ ਹੋ ਸਕਦਾ, ਸੋ ਹੁਣ ਉਹ ਨਿਊਕਲੀਅਰ ਪਾਵਰ ਬਣਨ ਬਾਰੇ ਸੋਚਣਗੇ ਕਿ ਜੇ ਸਾਡੇ ਕੋਲ ਨਿਊਕਲੀਅਰ ਹੋਏਗਾ ਤੇ ਤਾਂ ਹੀ ਅਸੀਂ ਬਚੇ ਰਵਾਂਗੇ। ਸੋ ਫਿਰ ਤੁਸੀਂ ਇਹ ਦੇਖੋ ਵੀ ਦੁਨੀਆ ਸਾਰੀ ਅੱਗ ਦੇ ਢੇਰ ਦੇ ਉੱਤੇ ਆ ਜਾਣੀ ਹੈ। ਇਹ ਗੱਲ ਜਿਹੜੀ ਹੈ ਆਉਂਦੇ ਸਮੇਂ ਦੇ ਵਿੱਚ ਹੋਣ ਵਾਲੀ ਹੋ ਸਕਦੀ ਹੈ। ਸੋ ਹੁਣ ਇਹ ਇੱਕ ਹੋਰ ਸਵਾਲ ਆ ਜਾਂਦਾ ਕਿ ਹੁਣ ਅਮਰੀਕਾ ਇੱਥੇ ਹੀ ਚੁੱਪ ਕਰਕੇ ਬੈਠ ਜਾਏਗਾ, ਉਹਦਾ ਅਗਲਾ ਨਿਸ਼ਾਨਾ ਕੌਣ ਹੋਏਗਾ? ਹੋ ਸਕਦਾ ਹੈ ਆਉਂਦੇ ਸਮੇਂ ਦੇ ਵਿੱਚ ਵੈਨਜ਼ੂਏਲਾ ਤੋਂ ਬਾਅਦ ਹੁਣ ਈਰਾਨ ਦੇ ਉੱਤੇ ਕਬਜ਼ਾ ਕਰਨ ਦੀ ਜਿਹੜੀ ਹੈ ਉਹ ਪਲੈਨਿੰਗ ਅਮਰੀਕਾ ਕਰਦਾ ਪਿਆ ਹੋਵੇ। ਸੋ ਮਤਲਬ ਕਿ ਉਹਦਾ ਨਿਸ਼ਾਨਾ ਅਗਲਾ ਉਹ ਹੋ ਸਕਦਾ। ਅੱਛਾ, ਜਿਹੜੀ ਬਹਿਸ ਹੁਣ ਇੱਕ ਹੋਰ ਛਿੜਦੀ ਪਈ ਆ ਉਹ ਇਹ ਹੈ ਕਿ ਜੇ ਅਮਰੀਕਾ ਇਸ ਤਰੀਕੇ ਨਾਲ ਰਾਸ਼ਟਰਪਤੀ ਕਿਸੇ ਦੇਸ਼ ਦਾ ਚੁੱਕ ਕੇ ਕਬਜ਼ਾ ਕਰ ਸਕਦਾ ਤੇ ਫਿਰ ਰਸ਼ੀਆ ਯੂਕਰੇਨ ਤੇ ਕਿਉਂ ਨਹੀਂ ਕਰ ਸਕਦਾ? ਫਿਰ ਚਾਈਨਾ ਤਾਈਵਾਨ ਤੇ ਕਿਉਂ ਨਹੀਂ ਕਰ ਸਕਦਾ? ਮਤਲਬ ਜੇ ਹੁਣ ਮੈਨੂੰ ਜੋ ਸਮਝ ਆ ਰਹੀ ਉਹ ਇਹ ਲੱਗਦਾ ਵੀ ਜੇ ਚਾਈਨਾ ਹੁਣ ਆਪਣੇ ਆਪ ਨੂੰ ਪ੍ਰੂਫ ਕਰੂਗਾ, ਜਿਹੜਾ ਕਹਿੰਦਾ ਕਿ ਮੈਂ ਵੀ ਬੜੀ ਵੱਡੀ ਪਾਵਰ ਆ, ਜਾਂ ਰਸ਼ੀਆ ਵੀ ਕਹਿੰਦਾ, ਸੋ ਹੁਣ ਉਹ ਅਮਰੀਕਾ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਕਿ ਵੀ ਅਸੀਂ ਵੀ ਹੈਗੇ ਹਾਂ ਇਸ ਦੁਨੀਆ ਦੇ ਉੱਤੇ, ਉਹ ਹੋ ਸਕਦਾ ਯੂਕਰੇਨ ਦੇ ਉੱਤੇ ਕਬਜ਼ਾ ਕਰ ਲੈਣ, ਹੋ ਸਕਦਾ ਚਾਈਨਾ ਵਾਲੇ ਤਾਈਵਾਨ ਤੇ ਕਬਜ਼ਾ ਕਰ ਲੈਣ। ਤਾਈਵਾਨ ਦਾ ਜਿਹੜਾ ਰੌਲਾ ਹੈਗਾ, ਅਮਰੀਕਾ ਤਾਈਵਾਨ ਨੂੰ ਸਪੋਰਟ ਕਰ ਰਿਹਾ ਤੇ ਚਾਈਨਾ ਕਹਿੰਦਾ ਵੀ ਇਹ ਮੇਰਾ ਪਾਰਟ ਹੈ। ਸੋ ਇਹ ਇਸ ਤਰੀਕੇ ਦੀ
ਹਾਂ, ਦੇਖੋ, ਤੁਹਾਡੀ ਗੱਲ ਦੇ ਵਿੱਚ ਗੱਲ ਹੋਰ ਨਿਕਲ ਕੇ ਆ ਗਈ ਹੈ।
ਜੀ।
ਬਿਲਕੁਲ ਠੀਕ ਤੁਸੀਂ ਗੱਲ ਕਿਹਾ ਕਿ ਅਮਰੀਕਾ ਨੇ ਜੋ ਹੁਣ ਚਾਈਨਾ ਹੈ, ਚਾਈਨਾ ਨੇ ਇੱਕ ਟਾਈਮ ਦਿੱਤਾ ਹੋਇਆ ਸੀ ਕਿ ਤਾਈਵਾਨ ਨੂੰ ਕਿ ਉਸ ਟਾਈਮ ਦੇ ਦੌਰਾਨ ਉਹ ਉਹਨਾਂ ਵਿੱਚ ਉਹਨਾਂ ਦੇ ਕਹਿ ਲਓ ਕਿ ਦੇਸ਼ ਦੇ ਅੰਦਰ ਆ ਜਾਣ, ਬਾਉਂਡਰੀ ਦੇ ਅੰਦਰ ਆ ਜਾਣ, ਹਨਾ।
ਜੀ।
ਨਹੀਂ ਉਸ ਤੋਂ ਬਾਅਦ ਚੀਨ ਤਾਈਵਾਨ ਦਾ ਕਬਜ਼ਾ ਕਰ ਲਏਗਾ।
ਜੀ।
ਇਸ ਦੇ ਨਾਲ ਇਹ ਲੱਗਦਾ ਕਿ ਇਸ ਦੇ ਨਾਲ ਕਹਿ ਲਓ ਕਿ ਅਮਰੀਕਾ ਨੇ ਕਹਿ ਲਓ ਕਿ ਇੱਕ ਮੌਕਾ ਦਿੱਤਾ ਹੈ ਕਿ ਹੁਣ ਤੂੰ ਤਾਈਵਾਨ ਤੇ ਵੀ ਹਮਲਾ ਕਰ ਸਕਦਾ, ਉਹਨੂੰ ਆਪਾਂ ਨੂੰ ਵੀ ਤੂੰ ਆਪਣੇ ਹੱਕ ਵਿੱਚ ਕਰ ਸਕਦਾ ਹੈ, ਜੋ ਹੁਣ ਅਮਰੀਕਾ ਨੇ ਕੀਤਾ ਹੈ ਇਸ ਤਰੀਕੇ ਨਾਲ।
ਜੀ। ਜੀ। ਹਾਂਜੀ, ਬਿਲਕੁਲ, ਮੈਂ ਉਹੀ ਗੱਲ ਕਹਿ ਰਿਹਾ ਕਿ ਹੁਣ ਆਪਣੇ ਆਪ ਨੂੰ ਪਾਵਰ, ਵੱਡੀ ਪਾਵਰ ਸਾਬਤ ਕਰਨ ਦੇ ਲਈ ਤੇ ਇਹ ਦੱਸਣ ਦੇ ਲਈ ਕਿ ਅਸੀਂ ਵੀ ਹੈਗੇ ਆ, ਤੂੰ ਇਕੱਲਾ ਨਹੀਂ ਹੈ, ਮਤਲਬ ਕਿ ਤੂੰ ਨਹੀਂ ਹੈ ਵੀ ਕਿਸੇ ਦੇਸ਼ ਦੇ ਉੱਤੇ ਕਬਜ਼ਾ ਕਰ ਲਿਆ ਤੇ ਅਸੀਂ ਬੋਲਾਂਗੇ ਨਹੀਂ। ਸੋ ਇਸ ਦਾ ਜਵਾਬ ਜਿਹੜਾ ਹੈਗਾ ਰਸ਼ੀਆ ਯੂਕਰੇਨ ਵਾਲੇ ਪਾਸਿਓਂ ਦੇ ਸਕਦਾ, ਉਹਦੇ ਉੱਤੇ ਹਮਲਾ ਕਰਕੇ ਤੇ ਉਹਨੂੰ ਆਪਣੇ ਅੰਡਰ ਕਰਕੇ ਜਿੰਨਾ ਇਲਾਕਾ ਉਹਦੇ ਕੋਲੋਂ ਦੱਬਿਆ ਗਿਆ, ਤੇ ਚਾਈਨਾ ਤਾਈਵਾਨ ਦੇ ਉੱਤੇ ਹਮਲਾ ਕਰਕੇ ਉਹਨੂੰ ਆਪਣੇ ਅੰਡਰ ਕਰਕੇ ਇਸ ਗੱਲ ਦਾ ਜਵਾਬ ਜਿਹੜਾ ਹੈਗਾ ਦੇ ਸਕਦਾ। ਸੋ ਇਹਦੇ ਨਾਲ ਕੀ ਹੈ, ਹੁਣ ਕੀ ਨਿਕਲ ਕੀ ਰਿਹਾ, ਤੁਸੀਂ ਆਪ ਦੇਖੋ। ਜੇ ਇੰਨੇ ਮੁਲਕ ਇਨਵੋਲਵ ਹੋ ਹੀ ਜਾਂਦੇ ਆ ਇਹ ਸਾਰੇ ਜਿਹੜੇ ਘਟਨਾਕ੍ਰਮ ਦੇ ਵਿੱਚ, ਹੁਣ ਵੈਨਜ਼ੂਏਲਾ ਦੇ ਵਿੱਚ ਵੀ ਕਹਿੰਦੇ ਆ ਵੀ ਉੱਥੇ ਜਿਹੜੀ ਹੈ ਅੰਦਰ ਖਾਤੇ ਗੁਰੀਲਾ ਵਾਰ ਸ਼ੁਰੂ ਹੋ ਸਕਦੀ ਹੈ। ਉਹ ਕਹਿੰਦੇ ਵੀ ਸਾਡੇ ਨਾਲ ਮਾੜੀ ਕੀਤੀ ਹੈ ਤੁਸੀਂ। ਕੁਝ ਲੋਕਾਂ ਦੀ ਵੀਡੀਓ ਆ ਰਹੀ ਹੈ ਭੰਗੜੇ ਗਿੱਧੇ ਪਾਉਂਦਿਆਂ ਦੀ, ਉਹ ਕਹਿੰਦੇ ਵੀ ਤੁਸੀਂ ਬਹੁਤ ਵਧੀਆ ਕੀਤਾ, ਅਮਰੀਕਾ ਨੇ ਬਹੁਤ ਵਧੀਆ ਕੀਤਾ। ਪਰ ਉੱਥੇ ਇਹ ਵੀ ਸੁਣਿਆ ਜਾ ਰਿਹਾ ਕਿ ਵਿਰੋਧ ਵੀ ਹੋ ਰਿਹਾ ਕਿ ਅਮਰੀਕਾ ਇਦਾਂ ਸਾਡੇ ਨਾਲ ਕਿਸ ਤਰ੍ਹਾਂ ਕਰ ਸਕਦਾ, ਅਸੀਂ ਇੱਕ ਸੋਵਰਨ ਦੇਸ਼ ਹੈਗੇ ਆ, ਸਾਡਾ ਰਾਸ਼ਟਰਪਤੀ ਚੁੱਕ ਲਿਆ, ਸਾਡੇ ਉੱਤੇ ਬੰਬ ਮਾਰ ਦਿੱਤੇ ਆ। ਸੋ ਮਤਲਬ ਕਹਿਣ ਦਾ ਵੀ ਇਹ ਬੜੇ ਵੱਡੇ ਇਹਦੇ ਰਿਜ਼ਲਟ ਜਿਹੜੇ ਹੈਗੇ ਆ ਉਹ ਨਿਕਲ ਸਕਦੇ ਆ। ਪਤਾ ਨਹੀਂ ਹੁਣ ਆਉਂਦੇ ਦਿਨਾਂ ਦੇ ਵਿੱਚ, ਹਜੇ ਤੱਕ ਤਾਂ ਫਿਲਹਾਲ ਡੋਨਲਡ ਟਰੰਪ ਹੋਰਾਂ ਨੇ ਕਿਹਾ ਵੀ ਜੇ ਗੱਲ ਠੰਡੀ ਰਹਿੰਦੀ ਹੈ ਤਾਂ ਠੀਕ ਹੈ, ਮਤਲਬ ਜੇ ਕੋਈ ਉੱਥੇ ਕੋਈ ਆਪਣੇ ਅੰਦਰ ਕੋਈ ਖਾਨਾ ਜੰਗੀ ਛਿੜਦੀ ਹੈ, ਜੇ ਵੈਨਜ਼ੂਏਲਾ ਦੇ ਲੋਕਲ ਲੋਕ ਸੜਕਾਂ ਦੇ ਉੱਤੇ ਆ ਜਾਂਦੇ ਨੇ, ਕੋਈ ਉਹ ਕਹਿੰਦੇ ਨੇ ਵੀ ਅਸੀਂ ਗੁਰੀਲਾ ਜੰਗ ਜਿਹੜੀ ਆ ਲੜਾਂਗੇ ਜਾਂ ਕੁਝ ਵੀ ਕਰਾਂਗੇ, ਤਾਂ ਫਿਰ ਅਫਗਾਨਿਸਤਾਨ ਵਰਗੇ ਹਾਲਾਤ ਉੱਥੇ ਬਣ ਜਾਣਗੇ, ਮਿਲਟਰੀ ਡਿਪਲੋਏ ਜਿਹੜੀ ਆ ਉਹ ਕਰਨਗੇ। ਤੁਸੀਂ ਇਹ ਵੀ ਦੇਖੋ ਵੀ ਵੈਨਜ਼ੂਏਲਾ ਦੀ ਆਪਣੀ ਵੀ ਬੜੀ ਵੱਡੀ ਮਿਲਟਰੀ ਹੈਗੀ ਆ, ਕੋਈ ਛੋਟੀ ਮੋਟੀ ਤਾਕਤ ਨਹੀਂ ਆ, ਪਰ ਫਿਰ ਵੀ ਦੇਖੋ ਕਿਵੇਂ 2-3 ਘੰਟੇ ਦੇ ਆਪਰੇਸ਼ਨ ਦੇ ਵਿੱਚ ਹੀ ਮਦੂਰੋ ਨੂੰ ਫੜ ਕੇ ਜਿਹੜਾ ਉਹ ਲੈ ਗਏ। ਸੋ ਇੱਥੋਂ ਪਤਾ ਲੱਗਦਾ ਵੀ ਸੁਪਰ ਪਾਵਰ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਸੋ ਹਾਲਾਤ ਜਿਹੜੇ ਨੇ ਉਹ ਦਿਨੋਂ ਦਿਨ, ਇਹ 2026 ਦਾ ਆਗਾਜ਼ ਹੈ। ਤੁਸੀਂ ਦੇਖੋ 3 ਜਨਵਰੀ ਵਾਲੇ ਦਿਨ ਇਹ ਕੰਮ ਹੋਇਆ। ਸੋ ਮਤਲਬ ਕਿ ਸਾਲ ਚੜ੍ਹਦਿਆਂ ਹੀ ਇਹ ਐਡੀ ਵੱਡੀ ਘਟਨਾ ਜਿਹੜੀ ਹੈ, ਜਿਹਨੇ ਵਿਸ਼ਵ ਨੂੰ ਹਿਲਾ ਕੇ ਰੱਖ ਦਿੱਤਾ, ਉਹ ਸਾਡੇ ਆਲੇ ਦੁਆਲੇ ਵਾਪਰ ਚੁੱਕੀ ਹੈ। ਤੇ ਆਪਾਂ ਉਸ ਤਰੀਕੇ ਨਾਲ ਹੀ ਤਸਵੀਰਾਂ ਦੇਖ ਰਹੇ ਹਾਂ ਜਿਵੇਂ ਕਿਸੇ ਵੇਲੇ ਸਦਾਮ ਹੁਸੈਨ ਦੀਆਂ ਹੱਥਕੜੀ ਲੱਗੀ ਵਾਲੀਆਂ ਤਸਵੀਰਾਂ ਅਖਬਾਰਾਂ ਦੇ ਵਿੱਚ ਆਉਂਦੀਆਂ ਹੁੰਦੀਆਂ ਸੀ, ਤੇ ਅੱਜ ਮਦੂਰੋ ਦੀਆਂ ਆ ਰਹੀਆਂ। ਤੇ ਹੁਣ ਮਦੂਰੋ ਦਾ ਹੋਣਾ ਕੀ ਹੈ? ਨਿਊਯਾਰਕ ਦੀ ਅਦਾਲਤ ਦੇ ਵਿੱਚ ਉਹਦੇ ਉੱਤੇ ਕੇਸ ਚੱਲੇਗਾ ਆਉਂਦੇ ਸਮੇਂ ਦੇ ਵਿੱਚ, ਤੇ ਫਿਰ ਉਹਦੇ ਉੱਤੇ ਜਿਹੜੇ ਨਸ਼ੇ ਦੇ ਆਰੋਪ ਲੱਗੇ ਹੋਏ ਨੇ ਜਾਂ ਹੋਰ ਜਿਹੜੇ ਪਾਉਣਗੇ ਇਹਨਾਂ ਦੇ ਉੱਤੇ ਕੇਸ, ਉਹਦੇ ਹਿਸਾਬ ਦੇ ਨਾਲ ਕੀ ਉਹਨੂੰ ਸਜ਼ਾ ਮਿਲਦੀ ਹੈ, ਇਹ ਵੀ ਦੇਖਣਾ ਹੋਏਗਾ ਆਉਂਦੇ ਸਮੇਂ ਦੇ ਵਿੱਚ। ਸੋ ਇਹ ਸਭ ਤੋਂ ਵੱਡੀ ਘਟਨਾ 2026 ਦੇ ਚੜ੍ਹਦਿਆਂ ਆਗਾਜ਼ ਕਰਦਿਆਂ ਕਰਦਿਆਂ ਜਿਹੜੀ ਇਹ ਘਟਨਾ ਸਾਡੇ ਸਾਹਮਣੇ ਆਈ ਹੈ ਤੇ ਵਿਸ਼ਵ ਦੀ ਸਭ ਤੋਂ ਵੱਡੀ ਘਟਨਾ। ਇਹਦੇ ਵਿੱਚ ਹੋਰ ਵੀ ਅਪਡੇਟਸ ਆਉਣਗੀਆਂ ਆਉਂਦੇ ਦਿਨਾਂ ਦੇ ਵਿੱਚ। ਸੋ ਆਪਾਂ ਆਪਣੇ ਦਰਸ਼ਕਾਂ ਨੂੰ ਸਾਰੀ ਗੱਲਬਾਤ ਜ਼ਰੂਰ ਦੱਸਦੇ ਰਵਾਂਗੇ ਜੀ।
ਹਾਂ ਜੀ ਦਰਸ਼ਨ ਜੀ, ਇਸ ਦੇ ਨਾਲ ਤੁਹਾਨੂੰ ਕਰਦੇ ਹਾਂ, ਤੁਸੀਂ ਇਸ ਕਹਿ ਲਓ ਕਿ ਇਸ ਵੱਡੇ ਇਸ਼ੂ ਦੇ ਉੱਤੇ, ਇੰਟਰਨੈਸ਼ਨਲ ਇਸ਼ੂ ਤੇ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖੇ, ਤੁਹਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।